ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਮੇਰੀ ਪਿਆਰੀ ਜੀ YouTube family? ਤਾਂ ਦੋਸਤੋ, ਅੱਜ ਮੈਂ ਸਾਰਾ ਕੰਮ ਕਰਕੇ ਹਟੀ ਹਾਂ ਹੁਣੇ ਹੀ, ਤੇ ਅੱਜ ਨਾ ਗਰਮੀ ਬਹੁਤ ਜ਼ਿਆਦਾ ਸੀ ਤੇ ਮੈਂ ਆਪਣਾ ਸਾਰਾ ਕੰਮ ਨਿਬੇੜ ਲਿਆ ਆ। ਤੇ ਉਸ ਤੋਂ ਬਾਅਦ ਬਸ ਹੁਣ ਵਾਰੀ ਆਉਂਦੀ ਹੈ ਮੇਰੀ ਨਹਾਉਣ ਦੀ। ਤੇ ਕਈ ਵਾਰ ਨਾ ਮਤਲਬ ਜਦੋਂ ਮੈਂ ਲਾਈਵ ਆਉਂਦੀ ਹਾਂ ਤੇ ਮੈਨੂੰ ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਕਿ ਦੀਦੀ, ਤੁਹਾਡੀ ਸਕਿਨ 'ਤੇ ਬਹੁਤ ਜ਼ਿਆਦਾ glow ਆ, ਤੁਸੀਂ ਕੀ ਲਗਾਉਂਦੇ ਹੋ, ਕੀ ਯੂਜ਼ ਕਰਦੇ ਹੋ? ਤੇ ਮੈਂ ਸੋਚਿਆ ਚਲੋ ਜੇ ਜੋ ਚੀਜ਼ ਮੈਂ ਯੂਜ਼ ਕਰਦੀ ਹਾਂ ਉਹ ਤੁਹਾਡੇ ਨਾਲ ਮੈਂ ਅੱਜ ਸ਼ੇਅਰ ਕਰਦੀ ਹਾਂ। ਤੇ ਪਹਿਲਾਂ ਮੈਂ ਇੰਨਾ ਨਹੀਂ ਲਗਾਉਂਦੀ, ਮੈਂ ਹਫਤੇ ਵਿੱਚ ਸਿਰਫ ਦੋ ਵਾਰੀ ਉਹ ਚੀਜ਼ ਯੂਜ਼ ਕਰਦੀ ਹਾਂ ਤੇ ਉਹਦੇ ਨਾਲ ਹੀ ਜਿਹੜਾ ਮੇਰਾ ਫੇਸ ਜਿਹੜਾ ਇੰਨਾ glow ਹੁੰਦਾ ਆ। ਦੇਖੋ, ਲਾਈਵ ਜਦੋਂ ਆਉਂਦੇ ਹਾਂ ਅਸੀਂ, ਲਾਈਵ ਹੀ ਹੁੰਦੇ ਹਾਂ, ਇਹਦੇ ਵਿੱਚ ਕੋਈ ਫਿਲਟਰ ਵਗੈਰਾ ਨਹੀਂ ਹੁੰਦਾ ਹੈਗਾ। ਤੇ ਲਾਈਵ ਹੀ ਭੈਣਾਂ ਨੇ ਮੈਨੂੰ ਪੁੱਛਿਆ ਤੇ ਮੈਂ ਸੋਚਿਆ ਚਲੋ ਤੁਹਾਡੇ ਵਾਸਤੇ ਜਿਹੜੀ ਮੈਂ ਵੀਡੀਓ ਤਿਆਰ ਕਰਦੀ ਹਾਂ। ਤੇ ਅੱਜ ਮੈਂ ਨਹਾਉਣਾ ਸੀਗਾ, ਸਾਰਾ ਕੰਮ ਮੇਰਾ ਕੰਪਲੀਟ ਹੋ ਚੁੱਕਿਆ ਆ। ਤੇ ਜੋ ਚੀਜ਼ ਮੈਂ ਲਗਾਉਂਦੀ ਹਾਂ ਅੱਜ ਉਹੀ ਤੁਹਾਡੇ ਨਾਲ ਮੈਂ ਜਿਹੜੀ ਸ਼ੇਅਰ ਕਰੂੰਗੀ। ਤੇ ਉਹ ਨਾ ਆਪਣੇ ਗਰਮੀਆਂ ਵਿੱਚ ਬਹੁਤ ਜ਼ਿਆਦਾ ਉਹਦੇ ਉਹਦਾ ਫਾਇਦਾ ਹੁੰਦਾ ਆ ਗਰਮੀਆਂ ਦੇ ਵਿੱਚ, ਕਿਉਂਕਿ ਗਰਮੀਆਂ ਦੇ ਵਿੱਚ ਆਪਣੀ ਸਕਿਨ ਬਹੁਤ ਜ਼ਿਆਦਾ ਡੈੱਡ ਹੋ ਜਾਂਦੀ ਆ। ਤੇ ਜਿਹੜੀ ਸਕਿਨ ਹੁੰਦੀ ਹੈ ਨਾ, ਉਹਦੇ ਵਿੱਚ ਜਿਹੜੀ ਟੈਨਿੰਗ ਵਗੈਰਾ ਆ ਜਾਂਦੀਆਂ ਫੇਸ 'ਤੇ, ਕਿਉਂਕਿ ਆਪਾਂ ਧੁੱਪੇ ਵਗੈਰਾ ਧੁੱਪੇ ਕੰਮ ਕਰਦੇ ਰਹਿੰਦੇ। ਸਾਰੀਆਂ ਭੈਣਾਂ ਜਿਹੜੀਆਂ ਘਰ ਦੇ ਕੰਮ ਕਰਦੀਆਂ ਨਾ, ਘਰ ਵਿੱਚ ਉਲਝ ਜਾਂਦੀਆਂ ਨੇ, ਪਰ ਆਪਣਾ ਧਿਆਨ ਜਿਹੜਾ ਰੱਖ ਨਹੀਂ ਸਕਦੀਆਂ ਹੈਗੀਆਂ। ਮੈਂ ਵੀ ਹੁਣੇ ਬਾਹਰ ਝਾੜੂ ਲਗਾ ਕੇ ਆਈ ਹਾਂ, ਫਿਰ ਉਹਦੇ ਕਰਕੇ ਜਿਹੜੀ ਸਕਿਨ ਬਹੁਤ ਜ਼ਿਆਦਾ ਡੈੱਡ ਹੋ ਜਾਂਦੀ ਹੈ ਆਪਣੀ, ਹੈ ਨਾ। ਤੇ ਉਹਦੇ ਵਾਸਤੇ ਜਿਹੜੀ ਆਹ ਚੀਜ਼ ਮੈਂ ਯੂਜ਼ ਕਰਦੀ ਹਾਂ, ਜਿਹਦੇ ਕਰਕੇ ਫੇਸ ਜਿਹੜਾ ਬਿਲਕੁਲ ਸਾਫ਼ ਹੋ ਜਾਂਦਾ ਆ ਔਰ ਮੈਲ ਵਗੈਰਾ ਜਿਹੜੀ ਚੰਗੀ ਤਰ੍ਹਾਂ ਜਿਹੜੀ ਸਾਫ਼ ਹੋ ਜਾਂਦੀ ਆ। ਤੇ ਚਲੋ ਜ਼ਿਆਦਾ ਦੇਰ ਨਹੀਂ ਕਰਦੇ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਮੈਂ ਕੀ ਜਿਹੜਾ ਯੂਜ਼ ਕਰਦੀ ਹਾਂ। ਲੋ ਜੀ, ਅੱਜ ਜਿਹੜੀ ਫੇਸ ਵਾਸਤੇ ਆਪਾਂ ਚੀਜ਼ਾਂ ਯੂਜ਼ ਕਰਨੀਆਂ ਹਨਾ, ਉਹਦੇ ਵਿੱਚ ਸਭ ਤੋਂ ਪਹਿਲਾਂ ਜੀ ਜਿਹੜਾ ਆਪਾਂ ਬੇਸਣ ਲਵਾਂਗੇ, ਜਿਹੜਾ ਆਮ ਆਪਣੀ ਰਸੋਈ ਵਿੱਚ ਮਿਲ ਹੀ ਜਾਂਦਾ ਆ, ਹਨਾ। ਤੇ ਇੱਕ ਚਮਚ ਆਪਾਂ ਬੇਸਣ ਲੈ ਲਾਂਗੇ ਔਰ ਬੇਸਣ ਆਪਾਂ ਆਪਣੀ ਸਕਿਨ ਦੇ ਅਕੋਰਡਿੰਗ ਲਵਾਂਗੇ, ਜਿੰਨਾ ਕੁ ਆਪਾਂ ਨੂੰ ਆਪਣੇ ਫੇਸ 'ਤੇ ਜਿਹੜਾ ਅਪਲਾਈ ਕਰਨਾ ਆ, ਹਨਾ। ਤੇ ਉਸ ਤੋਂ ਬਾਅਦ ਜੀ ਜਿਹੜਾ ਦੂਸਰਾ ਆ ਉਹ ਹੈਗਾ ਹੈ ਦਹੀਂ, ਹਨਾ। ਦਹੀਂ ਵੀ ਆਪਣੀ ਸਕਿਨ ਵਾਸਤੇ ਬਹੁਤ ਵਧੀਆ ਹੁੰਦਾ, ਜਿਹੜੀ ਆਪਣੀ ਮੈਲ ਨੂੰ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰਦੀ ਹੈ ਨਾ। ਉਸ ਤੋਂ ਬਾਅਦ ਜੀ ਤੀਸਰਾ ਤੇ ਲਾਸਟ ਵਾਲਾ ਜਿਹੜਾ ਹੈਗਾ ਹਲਦੀ, ਹੈ ਨਾ। ਹਲਦੀ ਵੀ ਦੇਖੋ ਆਪਣੀ ਸਕਿਨ ਵਾਸਤੇ ਕਿੰਨਾ ਜ਼ਿਆਦਾ ਫਾਇਦੇਮੰਦ ਹੁੰਦਾ। ਔਰ ਇਹ ਤਿੰਨੇ ਚੀਜ਼ਾਂ ਹੀ ਆਪਣੇ ਕਿਚਨ ਦੇ ਵਿੱਚ ਆਸਾਨੀ ਨਾਲ ਮਿਲ ਜਾਂਦੀਆਂ ਨੇ, ਹੈ ਨਾ। ਔਰ ਇਹਨਾਂ ਦਾ ਇੰਨਾ ਜ਼ਿਆਦਾ ਬੈਨੀਫਿਟ ਆ, ਜੇ ਅਸੀਂ ਇਹਨੂੰ ਰੈਗੂਲਰਲੀ ਯੂਜ਼ ਕਰਾਂਗੇ ਨਾ ਤਾਂ ਆਪਾਂ ਨੂੰ ਹਫਤੇ ਵਿੱਚ ਹੀ ਇਹਨਾਂ ਦਾ ਜਿਹੜਾ ਫਰਕ ਦਿਖਣਾ ਜਿਹੜਾ ਸਟਾਰਟ ਹੋ ਜਾਊਗਾ। ਜਿਹੜੀਆਂ ਮੈਡੀਕਲ ਤੋਂ ਆਪਾਂ ਦਵਾਈਆਂ ਲਾਉਂਦੇ ਹਾਂ ਜਾਂ ਤਰ੍ਹਾਂ ਤਰ੍ਹਾਂ ਦੀਆਂ ਕਰੀਮਾਂ ਯੂਜ਼ ਕਰਦੇ ਹਾਂ, ਹੈ ਨਾ, ਉਹਦੇ ਨਾਲ ਆਪਣੇ ਫੇਸ ਹੀ ਖਰਾਬ ਹੁੰਦਾ ਆ ਔਰ ਆਪਣੇ ਫੈ ਫੇਸ ਨੂੰ ਜਿਹੜਾ ਬਿਲਕੁਲ ਵੀ ਜਿਹੜਾ glow ਵਗੈਰਾ ਨਹੀਂ ਮਿਲਦਾ ਹੈਗਾ ਨਾ। ਇਸ ਤੋਂ ਚੰਗਾ ਜਿਹੜਾ ਘਰ ਵਿੱਚ ਜਿਹੜੀਆਂ ਚੀਜ਼ਾਂ ਹੁੰਦੀਆਂ ਉਹਨਾਂ ਦਾ ਯੂਜ਼ ਕਰਕੇ ਆਪਾਂ ਜਿਹੜਾ ਆਪਣਾ ਚਿਹਰਾ ਆ ਉਹਨੂੰ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਸਕਦੇ ਹਾਂ, ਹੈ ਨਾ। ਤੇ ਚਲੋ ਕਰਦੇ ਹਾਂ ਵੀਡੀਓ ਨੂੰ ਸਟਾਰਟ।
ਸੋ ਆਹ ਪੈਕ ਆਪਾਂ ਬਣਾ ਕੇ ਤਿਆਰ ਕਰ ਲਿਆ ਆ।
ਬਿਲ ਚੰਗੀ ਤਰ੍ਹਾਂ ਇਹਨੂੰ ਮੈਲਟ ਕਰ ਲੈਣਾ ਆ। ਤੇ ਗਰਮੀ ਬਹੁਤ ਜ਼ਿਆਦਾ ਸੀ, ਮੈਂ ਏ ਸੀ ਛੱਡ ਲਿਆ ਕਿ ਮੈਂ ਹੁਣੇ ਹੀ ਧੁੱਪ ਵਿੱਚੋਂ ਕੰਮ ਕਰਕੇ ਆਈ ਹਾਂ, ਪਸੀਨਾ ਪਸੀਨਾ ਹੋਈ ਪਈ ਸੀ। ਤੇ ਫਿਰ ਮੈਂ ਸੋਚਿਆ ਚਲੋ ਪਹਿਲਾਂ ਵੀਡੀਓ ਸ਼ੂਟ ਕਰਦੀ ਹਾਂ, ਵੀਡੀਓ ਤੁਹਾਡੇ ਨਾਲ ਸ਼ੇਅਰ ਕਰੂੰਗੀ, ਫਿਰ ਉਸ ਤੋਂ ਬਾਅਦ ਜਿਹੜਾ ਮੈਂ ਨਹਾ ਕੇ ਆਉਂਗੀ। ਤੇ ਇਹਨੂੰ ਜੀ ਆਪਾਂ ਆਪਣੇ ਫੇਸ 'ਤੇ ਅਪਲਾਈ ਕਰ ਲਾਂਗੇ।
ਤੁਸੀਂ ਖੁਦ ਦੇਖੋਗੇ, ਜਿਹੜੀ ਦਹੀਂ ਹੁੰਦੀ ਹੈ ਨਾ, ਇਹ ਆਪਣੇ ਫੇਸ ਨੂੰ ਬਹੁਤ ਜ਼ਿਆਦਾ ਸਾਫ਼ ਕਰਨ 'ਚ ਜਿਹੜੀ ਹੈਲਪ ਕਰਦੀ ਆ। ਦਹੀਂ ਨੂੰ ਤਾਂ ਵੈਸੇ ਵੀ ਇਕੱਲੀ ਵੀ ਲਾ ਲਓਗੇ ਨਾ, ਤਾਂ ਵੀ ਉਹਦੇ ਨਾਲ ਤੁਹਾਨੂੰ ਫਰਕ ਦਿਖਣਾ ਜਿਹੜਾ ਸਟਾਰਟ ਹੋ ਜਾਊਗਾ। ਇਸ ਤਰੀਕੇ ਨਾਲ ਪੂਰਾ ਆਪਣੇ ਫੇਸ 'ਤੇ ਔਰ ਨੈਕ 'ਤੇ ਲਗਾਉਣਾ ਚਾਹੁੰਦੇ ਹੋ ਤਾਂ ਲਗਾ ਸਕਦੇ ਹੋ। ਮੈਂ ਅੱਜ ਜੋ ਮੇਰੀ ਟੀ-ਸ਼ਰਟ ਦਾ ਗਲਾ ਨਾ ਛੋਟਾ ਹੈ, ਬਾਕੀ ਮੈਂ ਲਗਾ ਲੈਂਦੀ ਹਾਂ ਚੰਗੀ ਤਰ੍ਹਾਂ। ਤੁਸੀਂ ਆਪਣਾ ਨੈਕ ਦੇ ਪਿੱਛੋਂ ਜਿਵੇਂ ਆਪਾਂ ਫੇਸ਼ੀਅਲ ਵਗੈਰਾ ਕਰਦੇ ਹਾਂ ਨਾ, ਸਕਰਬਰ ਕਰਦੇ ਹਾਂ ਆਪਾਂ ਜਿਵੇਂ, ਉਸ ਤਰੀਕੇ ਨਾਲ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਨਹਾਉਣ ਤੋਂ ਪਹਿਲਾਂ ਤੁਸੀਂ ਇਸ ਚੀਜ਼ ਨੂੰ ਯੂਜ਼ ਕਰਨਾ ਆ ਤੇ ਦੇਖੋ ਤੁਸੀਂ ਕਿੰਨਾ ਜਿਹੜਾ ਫੇਸ 'ਤੇ ਫਰਕ ਪੈਂਦਾ ਆ। ਤੇ ਇਹਨੂੰ ਜੀ ਆਪਾਂ ਦਸ ਮਿੰਟ ਲਾ ਕੇ ਰੱਖਣਾ ਆ ਤੇ ਆਪਣਾ ਗਿਆਰਾਂ ਵੱਜ ਚੁੱਕੇ ਆ। ਚੰਗੀ ਤਰ੍ਹਾਂ ਅਪਲਾਈ ਕਰ ਲੈਣਾ। ਜਿੱਥੋਂ ਜਿੱਥੋਂ ਲੱਗ ਰਿਹਾ ਵੀ ਨਹੀਂ ਲੱਗਿਆ, ਉੱਥੇ ਲਾ ਦੇਣਾ। ਕੰਨ 'ਤੇ ਵੀ ਲਾ ਸਕਦੇ ਹੋ। ਮੈਂ ਕੋਈ ਵੀ ਮੈਡੀਕਲ ਕਰੀਮ ਯੂਜ਼ ਨਹੀਂ ਕਰਦੀ ਬਿਲਕੁਲ ਵੀ, ਕਿਉਂਕਿ ਮੈਨੂੰ ਉਸ ਚੀਜ਼ 'ਤੇ ਵਿਸ਼ਵਾਸ ਨਹੀਂ ਹੈਗਾ। ਮੈਂ ਘਰ ਦੀ ਲਓ ਜੀ, ਹੁਣ ਆਪਾਂ ਕੀ ਕਰਨਾ ਜੀ, ਆਪਣੇ ਹਲਕੇ ਜਿਹੇ ਹੱਥਾਂ ਨਾਲ ਇਹਦੀ ਮਸਾਜ ਕਰਾਂਗੇ। ਹਲਕੇ ਜਿਹੜੇ ਫਿੰਗਰ ਹੁੰਦੀ ਹੈ ਨਾ ਆਪਣਾ, ਇਹਦੇ ਨਾਲ ਹਲਕੀ ਹਲਕੀ ਮਸਾਜ ਕਰਾਂਗੇ।
ਤੇ ਵੀ ਲਗਾ ਲੈਂਦੇ ਹਾਂ। ਇਹਦੇ ਨਾਲ ਧੁੱਪ ਨਾਲ ਜਿਹੜੇ ਜਿੰਨੀ ਵੀ ਟੈਨਿੰਗ ਹੁੰਦੀ ਹੈ ਨਾ ਆਪਣੇ ਫੇਸ ਤੇ, ਆਪਣੀ ਬੋਡੀ ਤੇ, ਉਹ ਸਾਰੀ ਸਾਫ਼ ਹੋ ਜਾਂਦੀ ਆ ਤੇ ਆਪਣੀ ਸਕਿਨ ਬਿਲਕੁਲ glow ਕਰੂਗੀ। ਅੱਜ ਕੱਲ੍ਹ ਧੁੱਪਾਂ 'ਚ ਬਹੁਤ ਜ਼ਿਆਦਾ ਫਾਇਦੇਮੰਦ ਹੈ ਇਹ ਵਾਲੀ ਰੈਮਡੀ। ਇਹਨੂੰ ਲਗਾ ਕੇ ਨਹੀਂ ਛੱਡਣਾ, ਇਹਨੂੰ ਬਸ ਆਪਾਂ ਇੱਦਾਂ ਹੀ ਮਸਾਜ ਕਰਨੀ ਹੈ ਇਹਦੇ ਨਾਲ, ਜਿਵੇਂ ਆਪਾਂ ਸਕਰਬਰ ਕਰਦੇ ਹਾਂ ਨਾ, ਉਸੇ ਤਰੀਕੇ ਨਾਲ ਇਹਨੂੰ ਯੂਜ਼ ਕਰਨਾ ਆ, ਤਾਂ ਹੀ ਆਪਣੀ ਜਿਹੜੀ ਆ ਮੈਲ ਜਿਹੜੀ ਰਿਮੂਵ ਹੋਊਗੀ। ਆਹ ਦੇਖੋ, ਹੱਥਾਂ 'ਤੇ ਜਿੰਨਾ ਹੈਗਾ ਸੀ ਮੈਂ ਸਾਰਾ ਜਿਹੜਾ ਯੂਜ਼ ਕਰ ਲਿਆ ਆ, ਕਿਉਂਕਿ ਹੁਣ ਮੈਂ ਨਹਾਉਣਾ ਹੀ ਸੀਗਾ ਨਾ, ਤਾਂ ਹੀ ਮੈਂ ਇਸ ਟਾਈਮ ਜਿਹੜਾ ਇਹਨੂੰ ਲਗਾਉਂਦੀ ਹੁੰਦੀ ਹਾਂ ਨਹਾਉਣ ਤੋਂ ਪਹਿਲਾਂ। ਆਹ ਦੇਖੋ, ਬਹੁਤ ਜ਼ਿਆਦਾ ਮੈਲ ਉਤਰਦੀ ਹੈ ਇਸ ਚੀਜ਼ ਨਾਲ। ਇਸ ਤਰੀਕੇ ਨਾਲ ਨਾ ਫਿੰਗਰ ਦੇ ਵਿਚਾਲੇ ਹੱਥਾਂ 'ਤੇ ਚੰਗੀ ਤਰ੍ਹਾਂ ਰਗੜ ਕੇ। ਚਲੋ ਜੀ, ਦਸ ਮਿੰਟ ਹੋ ਚੁੱਕੇ ਆ, ਹੁਣ ਮੈਂ ਤੁਹਾਨੂੰ ਨਹਾ ਕੇ ਮਿਲਦੀ ਹਾਂ, ਉਸ ਤੋਂ ਬਾਅਦ ਦਿਖਾਉਂਦੀ ਹਾਂ ਤੁਹਾਨੂੰ ਰਿਜ਼ਲਟ। ਓਕੇ, ਉਦੋਂ ਤੱਕ ਵੇਟ ਕਰਿਓ।
ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ।
ਹਾਂਜੀ ਦੋਸਤੋ, ਦੇਖੋ ਮੈਂ ਨਹਾ ਕੇ ਆ ਚੁੱਕੀ ਹਾਂ ਔਰ ਮੇਰਾ
ਫੇਸ ਬਿਲਕੁਲ ਸਾਫ਼ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ, ਇੱਕ ਵੀ ਪਿੰਪਲ ਵਗੈਰਾ ਨਹੀਂ ਹੈਗਾ ਫੇਸ ਤੇ। ਔਰ ਦੇਖੋ, ਦਸ ਮਿੰਟ ਦੇ ਨਾਲ ਅਸੀਂ ਆਪਣਾ ਕਿੰਨਾ ਸਾਫ਼ ਕਰ ਸਕਦੇ ਹਾਂ ਫੇਸ, ਹੈ ਨਾ? ਜਿੰਨਾ ਅਸੀਂ ਆਪਣਾ ਬਾਹਰ ਜਾ ਕੇ ਪਾਰਲਰ ਦੇ ਵਿੱਚ ਇੰਨਾ ਟਾਈਮ ਲਗਾਉਂਦੇ ਹਾਂ, ਇੰਨੇ ਪੈਸੇ ਵੇਸਟ ਕਰਦੇ ਹਾਂ, ਉਹੀ ਦਸ ਮਿੰਟ ਆਪਾਂ ਘਰ ਵਿੱਚ ਆਪਣੇ ਲਈ ਕੱਢ ਕੇ, ਹੈ ਨਾ? ਕਿਉਂਕਿ ਜ਼ਿਆਦਾਤਰ ਹਾਊਸ ਵਾਈਫ ਜਿਹੜੀਆਂ ਹੁੰਦੀਆਂ ਨੇ ਨਾ, ਆਪਣੇ ਲਈ ਤਾਂ ਜਿਹੜੀਆਂ ਅਸੀਂ ਟਾਈਮ ਕੱਢਦੀਆਂ ਹੀ ਨਹੀਂ ਹੈਗੀਆਂ। ਆਪਾਂ ਸਾਰਾ ਦਿਨ ਘਰ ਦੀ ਸਾਫ਼ ਸਫਾਈ 'ਚ ਲੱਗੀਆਂ ਰਹਿੰਦੀਆਂ, ਬਟ ਸਭ ਤੋਂ ਜ਼ਿਆਦਾ ਜਿਹੜੀ ਸਾਫ਼ ਸਫਾਈ ਆ, ਸਾਨੂੰ ਆਪਣੇ ਆਪ ਨੂੰ ਜ਼ਰੂਰਤ ਹੁੰਦੀ ਆ, ਹੈ ਨਾ? ਉਹਦੇ ਲਈ ਤਾਂ ਆਪਾਂ ਬਿਲਕੁਲ ਵੀ ਜਿਹੜਾ ਟਾਈਮ ਕੱਢਦੀਆਂ ਨਹੀਂ ਹੈਗੀਆਂ, ਹੈ ਨਾ? ਅਤੇ ਦੇਖੋ, ਆਹ ਦਸ ਮਿੰਟ ਦੇ ਵਿੱਚ ਆਪਣਾ ਫੇਸ ਕਿੰਨਾ ਜ਼ਿਆਦਾ ਸਾਫ਼ ਹੋ ਗਿਆ, ਹੈ ਨਾ? ਅਤੇ ਆਹ ਦੇਖੋ, ਜਿਹੜੀ ਦਹੀਂ ਹੁੰਦੀ ਆ ਨਾ, ਜਿਹੜੀ ਦਹੀਂ ਖਾਣ ਵਿੱਚ ਵੀ ਤਾਂ ਚਲੋ ਵਧੀਆ ਹੀ ਹੁੰਦੀ ਹੈ, ਬਟ ਇਕੱਲੀ ਦਹੀਂ ਨੂੰ ਜਦੋਂ ਤੁਸੀਂ ਕਦੇ ਵੀ ਯੂਜ਼ ਕਰਕੇ ਦੇਖੋਗੇ ਨਾ, ਉਹਨੂੰ ਇਸ ਤਰੀਕੇ ਨਾਲ ਆਪਣੇ ਫੇਸ 'ਤੇ ਜਦੋਂ ਰਬ ਕਰੋਗੇ ਨਾ, ਦੇਖੋ ਉਹ ਨਾ ਥੋੜ੍ਹੀ ਥੋੜ੍ਹੀ ਬਲੈਕ ਹੋਣੀ ਸਟਾਰਟ ਹੋ ਜਾਊਗੀ, ਕਿਉਂਕਿ ਨਾ ਉਹ ਮੈਲ ਨੂੰ ਬਹੁਤ ਜਲਦੀ ਜਿਹੜਾ ਰਿਮੂਵ ਕਰਦੀ ਆ। ਕਦੇ ਟਰਾਈ ਕਰਕੇ ਦੇਖਿਓ। ਔਰ ਦੇਖੋ, ਇਸ ਚੀ ਇਸ ਜਿਹੜੀ ਰੈਮਡੀ ਤੁਹਾਡੇ ਨਾਲ ਮੈਂ ਸ਼ੇਅਰ ਕੀਤੀ ਹੈ, ਇਹਨੂੰ ਜਦੋਂ ਤੁਸੀਂ ਅਪਲਾਈ ਕਰਕੇ ਦੇਖੋਗੇ ਨਾ, ਤੁਸੀਂ ਮੈਨੂੰ ਆਪਣਾ ਰਿਜ਼ਲਟ ਜ਼ਰੂਰ ਦੱਸਿਓ ਕਿ ਕਿਸ ਤਰੀਕੇ ਨਾਲ ਤੁਹਾਨੂੰ ਫਰਕ ਪਿਆ। ਦੇਖੋ, ਕਈਆਂ ਨੂੰ ਨਹੀਂ ਸੂਟ ਕਰਦੀ ਹੈ ਨਾ ਇਹ ਚੀਜ਼, ਅਤੇ ਸਭ ਨੂੰ ਆਪਣੀ ਸਕਿਨ ਦਾ ਪਤਾ ਹੁੰਦਾ ਕਿ ਮੇਰੇ ਫੇਸ 'ਤੇ ਆਹ ਵਾਲੀ ਚੀਜ਼ ਜਿਹੜੀ ਆ ਸੂਟ ਨਹੀਂ ਕਰਦੀ, ਤਾਂ ਉਹ ਬਿਲਕੁਲ ਵੀ ਨਾ ਲਾਇਓ ਪਲੀਜ਼। ਜਿਨ੍ਹਾਂ ਨੂੰ ਸੂਟ ਕਰਦੀ ਹੈ ਇਹ ਚੀਜ਼ਾਂ, ਹੈ ਨਾ, ਉਹ ਆਪਣੇ ਫੇਸ 'ਤੇ ਜ਼ਰੂਰ ਅਪਲਾਈ ਕਰਕੇ ਦੇਖਿਓ ਅਤੇ ਮੈਨੂੰ ਰਿਜ਼ਲਟ ਜ਼ਰੂਰ ਦੱਸਿਓ। ਅਤੇ ਦੇਖੋ, ਮੈਂ ਅੱਜ ਇਹ ਵੀਡੀਓ ਤਾਂ ਕਰਕੇ ਸ਼ੂਟ ਕਰੀ ਹੈ ਕਿਉਂਕਿ ਨਾ ਮੈਨੂੰ ਭੈਣਾਂ ਕਹਿ ਦਿੰਦੀਆਂ ਕਿ ਤੁਸੀਂ ਡੇਲੀ ਇੱਕ ਹੀ ਸਾਫ਼ ਸਫਾਈ ਦੀ ਵੀਡੀਓ ਜਿਹੜੀ ਸ਼ੇਅਰ ਕਰਦੇ ਰਹਿੰਦੇ ਹੋ, ਜੋ ਵੇਖਣ ਵਿੱਚ ਨਾ ਬਹੁਤ ਜ਼ਿਆਦਾ ਬੋਰਿੰਗ ਲੱਗਦੀ ਆ। ਤੋ ਸੋ ਅੱਜ ਤਾਂ ਕਰਕੇ ਮੈਂ ਸੋਚਿਆ ਵੀ ਚਲੋ ਮੈਂ ਅੱਜ ਤੁਹਾਡੇ ਨਾਲ ਜਿਹੜੀ ਆਪਣੀ ਸਕਿਨ ਕੇਅਰ ਹੈ, ਕਿੱਦਾਂ ਮੈਂ ਆਪਣੀ ਸਕਿਨ ਦਾ ਖਿਆਲ ਰੱਖਦੀ ਹਾਂ, ਧਿਆਨ ਰੱਖਦੀ ਹਾਂ ਨਾ, ਕਿਉਂ ਨਾ ਤੁਹਾਡੇ ਨਾਲ ਅੱਜ ਜਿਹੜਾ ਮੈਂ ਉਹ ਸ਼ੇਅਰ ਕਰਾਂ, ਹੈ ਨਾ? ਇਸੇ ਕਰਕੇ ਦੇਖੋ, ਘਰ ਦੇ ਕੰਮ ਤੇ ਮੈਂ ਸਾਰੇ ਆਪਣੇ ਨਿਬੇੜ ਹੀ ਲਏ ਸੀ। ਪਹਿਲਾਂ ਮੈਂ ਸੋਚਿਆ ਵੀ ਚਲੋ ਘਰ ਦੇ ਕੰਮ ਤੁਹਾਡੇ ਨਾਲ ਜਿਹੜਾ ਮੈਂ ਸ਼ੇਅਰ ਕਰਦੀ ਹਾਂ, ਬਟ ਫਿਰ ਮੈਂ ਸੋਚਿਆ ਵੀ ਜਦੋਂ ਮੈਂ ਨਹਾਉਣ ਨਹਾਉਣ ਤੋਂ ਪਹਿਲਾਂ ਆਪਣੇ ਫੇਸ 'ਤੇ ਜੋ ਲਗਾਉਂਦੀ ਹੁੰਦੀ ਹਾਂ, ਉਹਦੀ ਵੀਡੀਓ ਤੁਹਾਡੇ ਨਾਲ ਮੈਂ ਜਿਹੜਾ ਸ਼ੇਅਰ ਕਰਦੀ ਹਾਂ। ਇਸ ਕਰਕੇ ਅੱਜ ਜਿਹੜੀ ਮੈਂ ਇਹ ਵੀਡੀਓ ਤੁਹਾਡੇ ਨਾਲ ਸਪੈਸ਼ਲੀ ਜਿਹੜੀ ਤੁਹਾਡੇ ਕਰਕੇ ਜਿਹੜੀ ਸ਼ੂਟ ਕੀਤੀ ਹੈ। ਅਤੇ ਮੈਂ ਨਾ ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਜਣਿਆਂ ਨੂੰ ਅੱਜ ਦੀ ਵੀਡੀਓ ਜਿਹੜੀ ਵਧੀਆ ਲੱਗੀ ਹੋਊਗੀ। ਸੋ ਜੇ ਤੁਸੀਂ ਟਰਾਈ ਕਰਕੇ ਦੇਖੋ, ਤੁਹਾਨੂੰ ਰਿਜ਼ਲਟ ਮਿਲਿਆ, ਤੁਸੀਂ ਮੈਨੂੰ ਜ਼ਰੂਰ ਜਿਹੜਾ ਕਮੈਂਟ ਕਰਕੇ ਦੱਸਣਾ ਆ ਕਿ ਤੁਹਾਨੂੰ ਜਿਹੜਾ ਆ ਕਿਵੇਂ ਦਾ ਤੁਹਾਡੇ ਫੇਸ 'ਤੇ ਜਿਹੜਾ ਫਰਕ ਪਿਆ, ਹੈ ਨਾ? ਸੋ ਅੱਜ ਦੀ ਵੀਡੀਓ ਸਾਰਿਆਂ ਨੂੰ ਉਮੀਦ ਕਰਦੀ ਹਾਂ ਵਧੀਆ ਹੀ ਲੱਗੀ ਹੋਊਗੀ, ਤਾਂ ਪਲੀਜ਼ ਆਪਣੇ ਸੋਹਣੇ ਸੋਹਣੇ ਜਿਹੇ ਕਮੈਂਟ ਕਰਕੇ ਮੈਨੂੰ ਮੋਟੀਵੇਟ ਕਰਿਓ। ਔਰ ਹੋਰ ਵੀ ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀਆਂ ਦੇਖੋ ਵੀਡੀਓ, ਅਗਰ ਜਿਵੇਂ ਇੱਕ ਭੈਣ ਨੇ ਕਿਹਾ ਸੀਗਾ ਕਿ ਦੀਦੀ ਤੁਸੀਂ ਸਕਿਨ ਕੇਅਰ ਵੀ ਹੋਰ ਵੀ ਰੈਸਪੀ ਸਾਰੀਆਂ ਵੀਡੀਓ ਜਿਹੜੀਆਂ ਸ਼ੇਅਰ ਕਰਿਆ ਕਰੋ, ਹੈ ਨਾ? ਅਤੇ ਮੈਂ ਕੋਸ਼ਿਸ਼ ਕਰਿਆ ਕਰੂੰਗੀ ਹੌਲੀ ਹੌਲੀ ਤੁਹਾਡੇ ਨਾਲ ਸਾਰੀਆਂ ਵੀਡੀਓ ਜਿਹੜੀਆਂ ਸ਼ੇਅਰ ਕਰ ਸਕਾਂ। ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ, ਅਤੇ ਆਪਣੀ ਵੀਡੀਓ ਦਾ ਅੱਜ ਮੈਂ ਇੱਥੇ ਹੀ ਐਂਡ ਕਰਦੀ ਹਾਂ, ਕਿਉਂਕਿ ਮੈਂ ਸਿਰਫ ਸਪੈਸ਼ਲੀ ਆਪਣੀ ਸਕਿਨ ਕੇਅਰ 'ਤੇ ਜਿਹੜੀ ਅੱਜ ਵੀਡੀਓ ਬਣਾਈ ਸੀਗੀ, ਹੋਰ ਬਾਕੀ ਕੁਛ ਨਹੀਂ ਮੈਂ ਅੱਜ ਸ਼ੂਟ ਕਰਿਆ ਹੈਗਾ।
ਜੋ ਆਪਣੀ ਇੰਨੀ ਕੁ ਵੀਡੀਓ ਹੈਗੀ ਹੈ, ਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਹੀ ਵਧੀਆ ਲੱਗੀ ਹੋਊਗੀ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਜੁੜੇ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਮਿਲਦੇ ਆ ਨਵੀਂ ਜੀ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।